ਕਦਮ ਜਿਹੜਾ ਆ ਔਰ ਇੱਕ ਮੂਵਮੈਂਟ ਜਿਹਨੂੰ ਕਹਿ ਸਕਦੇ ਹੋ ਚਲਾ ਰਹੀ ਹੈ ਪਿਛਲੇ ਤਕਰੀਬਨ ਦੋ ਮਹੀਨਿਆਂ ਤੋਂ, ਯੁੱਧ ਨਸ਼ਿਆਂ ਵਿਰੁੱਧ। ਫਰੋਮ the first ਡੇ ਸਾਡਾ ਇਹ ਮੰਨਣਾ ਹੈ ਕਿ ਪੰਜਾਬ 'ਚ ਜਿਹੜੇ ਨਸ਼ੇ ਵਧੇ ਆ, ਉਹਦੇ ਪਿੱਛੇ ਪੋਲੀਟੀਕਲ ਪੈਟਰੋਨੇਜ ਰਿਹਾ ਹੈ, ਰਾਜਨੀਤਿਕ ਸੰਰਕਸ਼ਣ। ਔਰ ਇਹਦੇ ਕਰਕੇ, ਕਿਉਂਕਿ ਇਹਦੇ 'ਚ ਪੋਲੀਟੀਕਲ ਲੋਕਾਂ ਦਾ, ਚਾਹੇ ਉਹ ਪਹਿਲਾਂ ਕਾਂਗਰਸ ਹੋਵੇ ਚਾਹੇ ਅਕਾਲੀ ਭਾਜਪਾ ਹੋਵੇ, ਇਹਨਾਂ ਨੇ ਆਪਣੇ ਆਰਥਿਕ ਯਾਨੀ ਕਿ ਇਕਨੋਮਿਕ ਇੰਟਰਸਟ ਵਾਸਤੇ ਜਿਹੜੇ ਨਸ਼ਿਆਂ ਦੇ ਕਾਰੋਬਾਰੀ ਸੀ ਉਹਨਾਂ ਨਾਲ ਮਿਲ ਕੇ ਇੱਕ ਇਸ ਨਸ਼ਿਆਂ ਦੇ ਕਾਰੋਬਾਰ ਨੂੰ ਵਧਾਵਾ ਦਿੱਤਾ, ਜਿਸ 'ਚ ਇਹਨਾਂ ਨੂੰ ਆਰਥਿਕ ਲਾਭ ਵੀ ਹੋਇਆ। ਔਰ ਜਦੋਂ ਜਦੋਂ ਵੀ ਕਿਤੇ ਐਕਸ਼ਨ ਕਰਨ ਦੀ ਲੋੜ ਪਈ, ਇਹਨਾਂ ਨੇ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕੀਤਾ। ਅੱਜ ਉਹਦੇ ਸੰਬੰਧ 'ਚ ਮੈਂ ਕੁਝ ਨਵਾਂ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ ਉਹ ਉਹ ਉਜਾਗਰ ਜ਼ਰੂਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਪੰਜਾਬ ਦੇ ਸਾਹਮਣੇ। ਦੇਖੋ, ਪੰਜਾਬ ਬੀਜੇਪੀ ਨੇ ਅਕਾਲੀ ਦਲ ਨਾਲ ਮਿਲ ਕੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ ਹੈ ਔਰ ਕਈ ਸਾਡੇ ਲੋਕ, ਸਾਡੇ ਪੱਤਰਕਾਰ ਸਾਥੀ ਵੀ, ਹੋਰ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਤੁਸੀਂ ਜਿਹੜਾ ਇਹਨਾਂ ਦਾ ਨੈਕਸਸ ਕੰਮ ਕਰਦਾ ਹੈ ਉਹਨੂੰ ਉਜਾਗਰ ਨਹੀਂ ਕਰਦੇ। ਉਸ ਕੜੀ 'ਚ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਇਆ। ਪਟਿਆਲੇ ਤੋਂ ਅਨੁਜ ਖੋਸਲਾ ਇੱਕ ਭਾਜਪਾ ਦਾ ਕਾਉਂਸਲਰ ਹੈ, ਵਾਰਡ ਨੰਬਰ ਚਾਲੀ, ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਬੀਜੇਪੀ ਦੇ ਲੀਡਰ ਹੈ ਉਹਨਾਂ ਦਾ ਬਹੁਤ ਨਜ਼ਦੀਕੀ ਸਾਥੀ ਹੈ, ਬਹੁਤ ਨਜ਼ਦੀਕੀ। ਨਜ਼ਦੀਕੀ ਇੰਨਾ ਹੈ ਕਿ ਕੈਪਟਨ ਸਾਹਿਬ ਦੇ ਜਨਮ ਦਿਨ ਤੋਂ ਲੈ ਕੇ, ਆਹ ਫੋਟੋ ਆ ਮੇਰੇ ਕੋਲ, ਉਸ ਪ੍ਰੋਗਰਾਮਾਂ ਦੀ ਜਿਹੜੀ ਹੋਸਟਿੰਗ ਹੈ ਇਹ ਅਨੁਜ ਖੋਸਲਾ ਕਰਦਾ ਰਿਹਾ, ਜਿਹੜਾ ਬੀਜੇਪੀ ਦਾ ਕਾਉਂਸਲਰ ਹੈ ਪਟਿਆਲੇ ਤੋਂ, ਵਾਰਡ ਨੰਬਰ ਚਾਲੀ ਤੋਂ। ਚਾਹੇ ਉਹਨਾਂ ਦੇ ਕੈਪਟਨ ਸਾਹਿਬ ਦੀ ਬੇਟੀ ਹੋਵੇ, ਉਹਦੇ ਨਾਲ ਉਹਨਾਂ ਨੂੰ ਮਿਠਾਈ ਮੂੰਹ 'ਚ ਪਾ ਰਿਹਾ, ਚਾਹੇ ਉਹਨਾਂ ਦਾ ਧਾਰਮਿਕ ਕੋਈ ਸਮਾਗਮ ਹੈ ਉੱਥੇ ਵੀ ਅਨੁਜ ਖੋਸਲਾ ਜਿਹੜਾ ਹੈ ਕੈਪਟਨ ਪਰਿਵਾਰ ਨਾਲ ਜਾਂ ਬੀਜੇਪੀ ਦੇ ਵੱਡੇ ਲੀਡਰ ਤਰੁਣ ਚੁੱਘ ਨਾਲ ਵੀ ਇਹਦੀਆਂ ਫੋਟੋਆਂ ਜਿੱਥੇ ਮੱਥਾ ਟੇਕਣ ਜਾ ਰਿਹਾ। ਮੇਰਾ ਕਹਿਣ ਤੋਂ ਭਾਵ ਫੋਟੋਆਂ ਦਾ ਇਹ ਆ ਵੀ ਇਹਦੀ ਨਜ਼ਦੀਕੀ ਇਸ ਹੱਦ ਤੱਕ ਹੈ ਕਿ ਜਿਹੜੇ ਬੀਜੇਪੀ ਦੇ ਤਮਾਮ ਵੱਡੇ ਨੇਤਾ ਹੈ ਉਹਨਾਂ ਨਾਲ ਇਹਦੇ ਪਰਿਵਾਰਿਕ ਸੰਬੰਧ ਹੈ, ਨੇੜਤਾ ਵਾਲੇ ਸੰਬੰਧ ਹੈ। ਹੁਣ ਇਹਨੇ ਕਾਰਨਾਮਾ ਕੀ ਕੀਤਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਦੌਰਾਨ ਅਸੀਂ ਪਿੰਡਾਂ ਪਿੰਡਾਂ ਜਾ ਰਹੇ, ਸ਼ਹਿਰਾਂ ਜਾ ਰਹੇ, ਵਾਰਡਾਂ ਜਾ ਰਹੇ, ਜਿੱਥੇ ਅਸੀਂ ਲੋਕਾਂ ਨੂੰ ਸਹੁੰ ਚੁਕਾਈ ਦੀ ਹੈ ਔਰ ਲੋਕ ਸ਼ਾਮਲ ਹੁੰਦੇ ਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਨਾ ਤੇ ਅਸੀਂ ਉਹਦੀ ਜ਼ਮਾਨਤ ਦੇਵਾਂਗੇ, ਨਾ ਅਸੀਂ ਕੋਈ ਉਹਦਾ ਸਹਿਯੋਗ ਕਰਾਂਗੇ, ਨਾ ਉਹਨੂੰ ਪੈਟਰੋਨੇਜ ਕਰਾਂਗੇ। ਲੇਕਿਨ ਬੀਜੇਪੀ ਦੇ ਇਸ ਕਾਉਂਸਲਰ ਨੇ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਐਨਡੀਪੀਸੀ ਦੀ ਇੱਕ ਸੈਕਸ਼ਨ, ਜਿਹੜੇ ਐਨਡੀਪੀਸੀ ਦੇ ਸੈਕਸ਼ਨ ਦੇ ਅਧੀਨ ਇੱਕ ਐਫ ਆਈ ਆਰ ਦਰਜ ਹੋਈ ਆ ਪਟਿਆਲੇ। ਐਫ ਆਈ ਆਰ ਦਰਜ ਹੋਈ ਆ ਖੁਸ਼ਯੋ ਖੁਸ਼ਜੋਤ ਸਿੰਘ ਉਰਫ ਦਮਨ, ਖੁਸ਼ਜੋਤ ਸਿੰਘ ਤੇ ਪਟਿਆਲੇ ਐਨਡੀਪੀਸੀ ਐਨਡੀਪੀਐਸ ਦੀ ਉੱਤੇ ਐਫ ਆਈ ਆਰ ਹੋਈ ਆ। ਐਫ ਆਈ ਆਰ ਹੋਣ ਤੋਂ ਬਾਅਦ ਉਸ ਬੰਦੇ ਦੀ ਜ਼ਮਾਨਤ ਦੇਣ ਲਈ ਐਫੀਡੇਵਿਟ ਜਿਹੜਾ ਆ, ਉਹ ਬੀਜੇਪੀ ਦਾ ਇਹੀ ਲੀਡਰ ਅਨੁਜ ਖੋਸਲਾ ਜਿਹੜਾ ਐਮਸੀ ਹੈ, ਇਹ ਐਫੀਡੇਵਿਟ ਦੇ ਰਿਹਾ ਨਸ਼ਾ ਤਸਕਰ ਨੂੰ ਜ਼ਮਾਨਤ ਦੇਣ ਲਈ। ਮੇਰਾ ਦੱਸਣ ਤੋਂ ਤੁਹਾਨੂੰ ਭਾਵ ਇਹ ਆ ਵੀ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਭਾਜਪਾ ਕਿਸ ਤਰੀਕੇ ਨਾਲ ਕਰ ਰਹੀ ਹੈ, ਉਹਦਾ ਇੱਕ ਐਗਜ਼ਾਮਪਲ ਸਾਹਮਣੇ ਆਇਆ ਕਿ ਜਿਹੜਾ ਅਨੁਜ ਖੋਸਲਾ ਆ, ਜਿਹੜਾ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬੀਜੇਪੀ ਦੇ ਤਮਾਮ ਨੇਤਾ, ਚਾਹੇ ਤਰੁਣ ਚੁੱਘ ਸਾਹਿਬ ਹੋਣ, ਚਾਹੇ ਉਹਨਾਂ ਦੇ ਜਨਰਲ ਸੈਕਟਰੀ।
ਮਲਵਿੰਦਰ ਕੰਗ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿ ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਕੰਮ ਕਰ ਰਹੀ ਹੈ। ਪਹਿਲੀਆਂ ਸਰਕਾਰਾਂ ਨਸ਼ਾ ਤਸਕਰਾਂ ਨੂੰ ਸੰਰਕਸ਼ਣ ਦਿੰਦੀਆਂ ਸੀ, ਉਹਨਾਂ ਨੂੰ ਸਰਪ੍ਰਸਤੀ ਦਿੰਦੀਆਂ ਸੀ। ਉਹਨਾਂ ਇਲਜ਼ਾਮ ਲਾਏ ਨੇ ਕਿ ਆਪਣੇ ਆਰਥਿਕ ਲਾਭ ਲਈ ਪੁਰਾਣੀਆਂ ਸਰਕਾਰਾਂ ਦੇ ਆਗੂਆਂ ਵੱਲੋਂ ਨਸ਼ਾ ਤਸਕਰਾਂ ਨੂੰ ਸ਼ਹਿ ਦਿੱਤੀ ਗਈ। ਪਟਿਆਲਾ ਦੇ ਇੱਕ ਕੌਂਸਲਰ ਦਾ ਜ਼ਿਕਰ ਮਲਵਿੰਦਰ ਕੰਗ ਕਰ ਰਹੇ ਨੇ ਕਿ ਜੋ ਕੌਂਸਲਰ ਕੈਪਟਨ ਅਮਰਿੰਦਰ ਸਿੰਘ ਦੇ ਖਾਸ ਨੇ, ਉਹਨਾਂ ਨੇ ਐਨਡੀਪੀਐਸ ਦੇ ਮਾਮਲਿਆਂ ਦੇ ਵਿੱਚ ਇੱਕ ਸ਼ਖਸ ਦੀ ਜ਼ਮਾਨਤ ਕਰਵਾਈ ਸੀ। ਸੋ ਇਹ ਇਲਜ਼ਾਮ ਲਾਏ ਗਏ ਨੇ ਮਲਵਿੰਦਰ ਕੰਗ ਵੱਲੋਂ ਪੁਰਾਣੀਆਂ ਸਰਕਾਰਾਂ ਦੇ ਆਗੂਆਂ ਦੇ।